ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ?
ਬਾਹਲੇ ਵਧੀਆ ਡਾਕਟਰ ਸਾਹਿਬ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਨਿਹਾਲ ਸਿੰਘ ਵਾਲਾ ਨੇੜੇ ਆ ਗਿਆ, ਭਦੌੜ ਆ ਗਿਆ, ਮੱਜੂ ਕੇ ਆ ਗਿਆ, ਭਾਗੀ ਕੇ ਆ ਗਿਆ, ਇਹ ਨੇੜੇ ਨੇੜੇ ਹੀ ਆ।
ਠੀਕ ਹੈ। ਮੋਬਾਈਲ ਨੰਬਰ ਬੋਲ।
8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਹ ਤੋਂ ਹੀ ਕਰ ਲਓ ਸ਼ੁਰੂ।
ਹਾਂਜੀ।
ਕਿਹੜਾ ਸੂਆ ਸੂਈ ਆ?
ਪਿਓਰ ਦੂਜਾ ਸੂਆ ਬੱਸੀ ਆ ਡਾਕਟਰ।
ਕਦੋਂ ਸੂਈ ਆ?
ਇਹ ਸੂਈ ਆ ਕੱਲ।
ਕੱਲ ਸੂਈ ਆ। ਬੱਚਾ ਕੀ ਦਿੱਤਾ ਇਹਨੇ?
ਇਹਦੇ ਮਗਰ ਬੱਸਾ ਦੇ ਲੈ ਕਿੱਡਾ ਦੇਦਾ, ਬੱਸੇ ਦਾ ਕਰਕੇ ਹੀ ਪੂਰੀ ਬੈੜ ਠੋਸ ਸੀ। ਹੁਣ ਇਹਦਾ ਕਰਕੇ ਸੂਆ ਜਾਂ ਮਨਾ ਬੱਸਾ ਦੇ ਕਿੱਡਾ। ਨਾੜੂਆ ਨਾਲ ਹੀ ਆ।
ਆਰਡਰ ਦੇਖੋ ਬਾਈ ਕਮਾਲ, ਨਾੜੂਆ ਦਿਖਾ ਦਿੰਦੇ ਲੈ।
ਆ ਨਾੜੂਆ ਨਾਲ ਆ ਡਾਕਟਰ।
ਹਾਂ, ਨਾਲ ਓਕੇ।
ਆਦੇ ਨਾਲ ਆ।
ਆਰਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਿੱਟ ਫਿੱਟ ਪਿਆ।
ਪੂਰੇ ਟੈਟ ਆ ਆਰਡਰ ਦੀ ਆ, ਲੈ। ਦੇਖੀ ਸ਼ਾਮ ਨੂੰ ਤੂੰ, ਇਹ ਤੁਰਿਆ ਨਹੀਂ ਜਾਂਦਾ ਬੈਠ ਤੋਂ।
ਮੈਂ ਕਹਿੰਦਾ ਮਾੜੀ ਜਿਹੀ ਲੱਤ ਤਾਂ ਇੱਧਰ ਨੂੰ ਕਰਾ।
ਹਾਂ, ਤੁਰਿਆ ਨਹੀਂ ਜਾਂਦਾ ਤੂੰ।
ਲੇਵਾ ਇੱਕ ਨੰਬਰ ਲੇਵਾ ਬਈ ਕਰਮ ਵਾਲੀ ਦਾ, ਥਣ ਥੁਣ ਬੜਾ ਚੰਗਾ ਹਨਾ।
ਬੜਾ ਚੰਗਾ। ਲੈ ਠੰਡੀ ਸੀਲ ਆ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਇੱਕ ਧਾਰ ਮਾਰ ਕੇ ਦਿਖਾ ਦਿੰਦਾ, ਧਾਰਾਂ ਬਹੁਤ ਚੰਗੀਆਂ।
ਲੈ ਚਵਾਈ ਚੈੱਕ ਕਰੋ, ਚੋਣ ਚੈੱਕ, ਠੰਡੀ ਬਾਹਲੀ ਆ ਯਾਰ ਹਨਾ।
ਹਾਂ, ਬਾਈ ਠੰਡੀ ਆ, ਨਿਆਣਾ ਪਾ ਤੇ ਨਾ ਪਾ, ਨਿਆਣਾ ਵੀ ਪਾਉਂਦੀ ਆ, ਤੇ ਪਾ ਤੇ ਨਾ ਪਾ।
ਹਾਂ ਠੀਕ ਆ, ਠੀਕ ਆ। ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ ਫਿਰ। ਸੂਈ ਸਵਾਈ ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਚੋਈ ਚੱਲ। ਬਾਈ ਨੇ ਧਾਰਾ ਮਾਰ ਕੇ ਦਿਖਾਈ ਹੈਗੀ ਤੇ ਕੱਦ ਬਰੀਟ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੁੱਲ ਕਿ ਨਹੀਂ ਬਾਈ?
ਪੂਰੇ ਚਿੱਟਾ ਜਮਾ ਦੁੱਧ, ਜਰਸੀ ਨੂੰ ਵੀ ਵਧੀਆ ਦਊਗੀ ਇਹ।
ਕਿੰਨਾ ਕੁ ਬੌਲਾ ਹੁਣ?
ਹੁਣ ਬੌੜਾ 12 ਲੀਟਰ ਆ ਡਾਕਟਰ।
ਓਕੇ, ਤੋਰਾ ਚੈੱਕ ਕਰ ਲਓ ਬਾਈ ਕਮਾਲ।
ਹਾਂ, ਇਹ ਨਾ ਕੋਈ 10 ਮੰਨਿਓ 9 ਮੰਨਿਓ ਵੀ ਜੰਗ ਕਹੀ ਜਾਂਦਾ ਹੋਊਗਾ, 9 ਨੂੰ 12 ਕਹੀ ਜਾਂਦਾ ਹੋਊਗਾ।
ਠੀਕ ਆ,
ਇਹ ਗੱਲ ਨਾ ਮੰਨਿਆ ਕਰੋ ਮੇਰੇ ਕੋਲ, ਮੈਂ ਤਾਂ ਓਨਾ ਹੀ ਦੱਸਣਾ ਹੁੰਦਾ ਜਿੰਨਾ ਮੌਜੂਦ ਆ, ਆਪਾਂ ਨਹੀਂ ਦੱਸਣਾ ਵੱਧ।
ਠੀਕ ਆ ਬਾਈ। ਠੀਕ ਆ। ਠੰਡੀ ਠੁੰਡੀ ਠੀਕ ਆ।
ਬੱਸੀ ਪੂਰੀ ਠੰਡੀ, ਗਾਰੰਟੀ ਆ।
ਤੇ ਮੁੱਲ ਫਿਰ ਜਾਇਜ਼ ਆ,
ਮੁੱਲ ਜਾਇਜ਼ ਆ, ਬਸ ਇਹ ਆਪਾਂ 55 ਦੀ ਦੇ ਦਾਂਗੇ,
55,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਏ, ਜਮਾ ਜਾਇਜ਼ ਮੁੱਲ ਆ, ਵੈੜ ਚੰਗੀ ਆ, ਬੱਚੀ ਹੋਈ ਆ।
ਮਰਜ਼ੀ ਕਰਾਈ ਚਲੋ। ਹਾਂ, ਬੱਸੀ ਆ ਇਹ, ਹੁਣ ਸੂਏ ਚ ਆਈ ਵੀ ਆ, 2 ਦਿਨਾਂ ਨੂੰ ਦੇਖੀ ਤਿੰਨਾਂ ਚਾਰਾਂ ਦਿਨਾਂ ਨੂੰ ਕੀ ਬਣਦੀ।
ਸਹੀ ਗੱਲ ਆ ਬਾਈ, ਜਮਾ ਬੱਚੀ ਹੋਈ ਆ ਬਾਈ ਦੀ ਗੱਲ ਸਹੀ ਆ, ਵੈੜ ਅੰਗ ਆ ਹਨਾ, ਕਿੰਨੇ ਮਰਜ਼ੀ ਸੂਏ ਚੋਲਾ, ਐ ਨਹੀਂ ਛੇਤੀ ਪਿੱਟ ਜੇ ਜਾਊ ਹਨਾ।
ਤੂੰ ਦੁੱਧ ਦੇਖ ਲੈ ਕਿੱਥੋਂ ਸਟਾਰਟ ਹੋਈ ਆ। ਹਾਂ, ਨਾ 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 ਨਾ, ਇਹ ਲੇਵਾ ਬਾਹਲਾ ਟਾਈਟ ਲੇਵੇ ਦੀ ਆ, ਮੈਂ ਪੂਰੇ ਟਾਈਟ ਲੇਵੇ ਦੀ ਆ।
ਲੇਵਾ ਦੇਖੋ ਮੂਹਰੇ ਇੱਕ ਨੰਬਰ ਲੇਵਾ ਬਾਈ, ਥਣ ਥੁਣ ਬਹੁਤ ਚੰਗਾ।
16 ਲੀਟਰ ਡਾਕਟਰ ਨੇ ਆਰਾਮ ਨਾਲ ਦੇਣਾ, ਆਰਾਮਦਾਰੀ ਨਾਲ।
ਠੀਕ ਆ ਬਾਈ।
ਬਰੀਡ ਵਾਲੀ ਆ ਵੈੜ ਤੇ ਹਨਾ?
ਹਾਂ, ਪੂਰੀ ਜਰਸੀ ਕ੍ਰਾਸ ਆ।
ਬਾਕੀ ਆ ਮੁੱਲ ਆ ਮੁੱਲ ਵੀ ਨਹੀਂ ਮਿਲਣਾ।
ਜਰਸੀ ਨਾਲ ਕ੍ਰਾਸ ਆ। ਮੁੱਲ ਵੀ ਨਹੀਂ ਦੇਣਾ ਬਈ, ਅਗਲਾ 60 62 ਮੰਗਣਾ ਸੀ ਕਿਸੇ ਨੇ ਹੋਰ। ਹਨਾ, ਆਪਾਂ ਦੇ ਲੈ ਕੀ ਕਿਹਾ।
ਅੱਗੇ ਆ ਗਈ 2 ਨੰਬਰ। ਕਿਹੜਾ ਸੂਆ ਸੂਈ ਹੈ ਇਹ?
ਇਹ ਸੂਈ ਆਪਣੀ 4 ਵਜੇ ਡਾਕਟਰ।
ਅੱਜ ਸੁਬਾ?
ਅੱਜ ਸੁਬਾ।
ਬੱਚਾ ਕੀ ਦੇਤਾ ਇਹਨੇ?
ਬੱਚਾ ਹੀ ਦੇਤਾ ਇਹਨੇ।
ਬੱਚਾ ਦੇਤਾ। ਤੇ ਜੇਰ?
ਹਾਂ, ਜੇਰ ਜਮਾ ਵੀਡੀਓ ਬਣਾਈ ਆ, ਓਕੇ ਆ।
ਓਕੇ।
ਉਹ ਵੀ ਗਾਰੰਟੀ ਆਪਣੀ ਜੇਰ ਦੀ ਵੀ ਉਹ।
ਠੀਕ ਆ ਬਾਈ। ਥਣ ਬੜਾ ਕੰਮ ਦਾ ਲੱਗਿਆ ਹਨਾ?
ਪੂਰਾ ਚੰਗਾ ਥਣ।
ਇੱਕ ਨੰਬਰ ਥਣ ਲੈ, ਮੁੱਠੀ ਵਾਲਾ ਥਣ।
ਐਂ ਤਾਂ ਸਾਰਾ ਕੁਝ ਸਹੀ ਆ। ਲੈ ਲੈ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ।
ਠੰਡੀ ਸੀ ਲੈ, ਲੱਤ ਚੱਕੂਗੀ ਤਾਂ ਲੱਤਾਂ ਚੱਕੂ।
ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਹਾਂ, ਲੇਵਾ ਲੂਵਾ ਤਾਂ ਯਾਰ ਮੈਂ ਕਹਿੰਦਾ ਕਮਾਲ ਹੀ ਕਰੀ।
ਮੈਂ ਕਹਣਾ ਯਾਰ ਆਪਣਾ ਗੁੜ ਵਾਲਾ ਗੱਟਾ ਬੰਨੀ ਫਿਰਦੀ ਆ।
ਸਹੀ ਗੱਲ ਆ ਬਾਈ।
ਇਹ ਤਾਂ ਗੱਲ ਕਰੇ ਡਾਕਟਰ ਕੱਢਤਾ ਆਪਾਂ, ਖੜਗੋਈ ਸੀ ਰਾਤ, ਬਹਿੰਦੀ ਨਹੀਂ ਸੀਗੀ, ਹੁਣ ਬੈਠੀ ਸੀ।
ਠੀਕ ਆ ਬਾਈ। ਲੈ ਬਾਈ, ਫੇਸ ਦੀ ਬਿਊਟੀ ਚੈੱਕ ਕਰੋ, ਸੂਈ ਸਵਾਈ, ਥਣ ਬਾਹਲਾ ਕੰਮ ਦਾ ਲੱਗਿਆ, ਮੱਝ ਨਾਲ ਦਾ ਹੀ ਥਣ ਲੱਗਿਆ, ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ ਕਿ ਨਹੀਂ।
ਆਜਾ ਜਮਾ ਪੂਰੀਆਂ ਵਧੀਆ
ਲੇਵਾ ਲੂਵਾ ਬਾਹਲਾ ਕੰਮ ਦਾ ਕਰਮਾਂ ਵਾਲੀ ਦਾ।
ਬਾਲਾ ਬਾਲਾ ਡਾਕਟਰ ਦਾ ਮੰਡ ਵਾਲਾ ਰਾਜੀ ਵੀ ਹੈਗੀ, ਇਹ ਲਿਸਪਣਾ ਇਹਦਾ ਵੀ ਨੀਗਾ।
ਪੂਰਾ ਪੰਡ ਵਾਲਾ ਲੇਵਾ। ਸਹੀ ਗੱਲ ਆ ਬਾਈ।
ਬੱਸਾ ਬਹੁਤ ਵੱਡਾ ਦਿੱਤਾ ਨੇ ਡਾਕਟਰ।
ਸਹੀ ਗੱਲ।
ਆ ਹੁਣ ਬੱਚੇ ਦਾ ਬੜਾ ਕਰਦੀ ਆ।
ਇਹਦਾ ਮੁੱਲ ਜਾਇਜ਼ ਆ 55 ਦੀ,
ਇਹ ਵੀ ਉਹਨੇ ਵੀ ਦੇ ਦਾਂਗੇ, ਚੱਕ ਲਾ ਫਿਰ 55 ਦੀ ਦੇ ਲਾ ਹੁਣ ਤੂੰ, 18 18 ਲੀਟਰ ਮੌ ਨਾ ਦੋਏ ਵੀ।
55,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਯਾਰ ਜਮਾਂ ਜਾਇਜ਼ ਨੇ ਕਿ ਨਹੀਂ ਬਾਈ?
ਹਾਂ, ਆ ਹੁਣ 60,000 ਤੋਂ ਘੱਟ ਦੇਣੀ ਨਹੀਂ ਕਿਸੇ ਨੇ ਹੋਰ ਨੇ। ਆ ਜਿਹੜੀ ਆਪਾਂ ਹੁਣ।
ਸਹੀ ਗੱਲ ਆ ਬਾਈ। ਕਿਉਂ ਲੇਵਾ ਥਣ ਨਾੜਾਂ ਕਰਮਾਂ ਦੇ ਫੁੱਲ ਚੰਗੀਆਂ ਲੈ, ਕਿਆ ਬਾਤ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਲੇਵਾ ਕਮਾਲ ਦਾ, ਸੂਈ ਸਵਾਈ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।